प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਵਾਰਦਾਤ ਦੀ ਨੀਅਤ ਨਾਲ ਬੈਠੇ ਚਾਰ ਨੌਜਵਾਨਾਂ ਨੂੰ ਅਸਲੇ ਸਮੇਤ ਕੀਤਾ ਕਾਬੂ। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਅਭਿਮਨਿਊ ਰਾਣਾ ਦੀ ਅਗਵਾਈ ਹੇਠ ਜ਼ਿਲ੍ਹਾ ਪੁਲਿਸ ਵੱਲੋਂ ਸ਼ਰਾਰਤੀ ਅਨਸਰਾਂ ਅਤੇ ਗੈਰ ਕਾਨੂੰਨੀ ਅਸਲੇ ਖਿਲਾਫ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਐਸਪੀਡੀ ਮਨਮੀਤ ਸਿੰਘ ਢਿੱਲੋਂ ਅਤੇ ਡੀਐਸਪੀਡੀ ਰਛਪਾਲ ਸਿੰਘ ਦੀ ਨਿਗਰਾਨੀ ਹੇਠ ਇੰਸਪੈਕਟਰ ਮੁਖਤਿਆਰ ਸਿੰਘ, ਇੰਚਾਰਜ ਸੀਆਈਏ ਸ੍ਰੀ ਮੁਕਤਸਰ ਸਾਹਿਬ ਅਤੇ ਪੁਲਿਸ ਪਾਰਟੀ ਵੱਲੋਂ ਸਫਲਤਾ ਹਾਸਲ ਕਰਦਿਆਂ ਵਾਰਦਾਤ ਕਰਨ ਦੀ ਨੀਅਤ ਨਾਲ ਬੈਠੇ ਚਾਰ ਨੌਜਵਾਨਾਂ ਨੂੰ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਪੀਡੀ ਮਨਮੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਗਸ਼ਤ ਦੌਰਾਨ ਥਾਣਾ ਸਿਟੀ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਮੁਖਬਰ ਖਾਸ ਤੋਂ ਮਿਲੀ ਸੂਚਨਾ ਤੇ ਤੁਰੰਤ ਕਾਰਵਾਈ ਕਰਦਿਆਂ ਨਾਕਾਬੰਦੀ ਕਰਕੇ ਵਰਨਾ ਕਾਰ ਨੂੰ ਰੋਕ ਕੇ ਤਲਾਸ਼ੀ ਲਈ ਗਈ, ਤਾਂ ਤਲਾਸ਼ੀ ਦੌਰਾਨ ਚਾਰ ਦੋਸ਼ੀਆਂ ਕੋਲੋਂ ਗੈਰ ਕਾਨੂੰਨੀ ਦੋ ਪਿਸਟਲ ਦੇਸੀ, ਇੱਕ ਪਿਸਟਲ ਦੇਸੀ ਤੀਹ ਬੋਰ ਅਤੇ ਛੇ ਜਿੰਦਾ ਰੌਂਦ ਬਰਾਮਦ ਕਰਕੇ ਚਾਰ ਵਿਅਕਤੀਆਂ ਸੂਰਜ ਸਿੰਘ, ਕਰਮ ਸਿੰਘ, ਅਤਿੰਦਰਪਾਲ ਸਿੰਘ ਉਰਫ ਬਾਬਾ ਤੇ ਹਰਪ੍ਰੀਤ ਸਿੰਘ ਉਰਫ ਗੌਰਵ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਦੱਸਿਆ ਕਿ ਗ੍ਰਿਫਤਾਰ ਵਿਅਕਤੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਡੂੰਘਾਈ ਨਾਲ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਅ, ਮਿਤੀ ਗਿਆਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਸਾਡੀ ਸੀਆਈਏ ਟੀਮ ਨੂੰ ਦੌਰਾਨੇ ਗਸ਼ਤ ਇਨਫੋਰਮੇਸ਼ਨ ਮਿਲੀ ਕਿ ਚਾਰ ਸ਼ੱਕੀ ਵਿਅਕਤੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਉਹਨਾਂ ਨੂੰ ਰਾਉਂਡ ਅਪ ਕਰਕੇ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਕੁਝ ਦਿਨਾਂ ਪਹਿਲਾਂ ਉਹਨਾਂ ਨੇ ਇੱਕ ਮੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਗੇਟ ਤੇ ਫਾਇਰਿੰਗ ਕੀਤੀ ਸੀ, ਜਿਹਦੇ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਤੇ ਇਹਨਾਂ ਕੋਲੋਂ ਦੋ ਪਿਸਟਲ ਬੱਤੀ ਬੋਰ ਦੇਸੀ ਤੇ ਇੱਕ ਪਿਸਟਲ ਤੀਹ ਬੋਰ ਦਾ ਦੇਸੀ ਤੇ ਛੇ ਜਿੰਦਾ ਰੌਂਦ ਰਿਕਵਰ ਹੋਏ ਨੇ ਤੇ ਇੱਕ ਵਰਨਾ ਰਿਕਵਰ ਹੋਈ ਹੈ। ਟੋਟਲ ਇਹ ਚਾਰ ਦੋਸ਼ੀ ਨੇ। ਚਾਰੇ ਦੋਸ਼ੀਆਂ ਤੇ ਪੁਰਾਣੇ ਐਨਡੀਪੀਐਸ ਅਤੇ ਅਸਲਾ ਐਕਟ ਦੇ ਮੁਕੱਦਮੇ ਵੀ ਦਰਜ ਨੇ।
ਇਹ ਜਿਹੜਾ ਅਸਲਾ ਵੀ ਲੈ ਕੇ ਕਿੱਥੋਂ ਆਇਆ ਸੀਗਾ, ਕਿਸ ਲਈ ਮੰਨ ਲਓ ਵੀ?
ਇਹ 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 ਹਜੇ ਅਸੀਂ ਰਿਮਾਂਡ ਤੇ ਇਹਨਾਂ ਨੂੰ ਲਿਆ ਤੇ ਪੁੱਛਗਿੱਛ ਵਿੱਚ ਇਹ ਗੱਲ ਅੱਗੇ ਸਾਹਮਣੇ ਆਏਗੀ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਮੁਕਤਸਰ ਦੇ ਹੀ ਰਹਿਣ ਵਾਲੇ।
ਤੇ ਪਹਿਲਾਂ ਕਿਹੜੇ ਮਾਮਲੇ ਦਾ ਕੋਈ ਹੈ ਦਰਜ ਦਾ ਕੋਈ?
ਹਾਂਜੀ, ਇਹਨਾਂ ਤੇ ਅਹ, ਜਿਹੜਾ ਸੂਰਜ ਹੈ ਉਹਦੇ ਤੇ ਚਾਰ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਤੇ ਅਸਲਾ ਐਕਟ ਦੇ। ਤੇਜਿੰਦਰਪਾਲ ਸਿੰਘ ਬਾਬਾ ਜਿਹੜਾ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੋਸ਼ੀ ਕਰਨ ਸਿੰਘ ਹੈ ਉਹਦੇ ਤੇ ਤਿੰਨ ਮੁਕੱਦਮੇ ਦਰਜ ਨੇ।
ਇਹ ਕੋਈ ਕੰਮ ਕਾਰ ਕੀ ਕਰਦੇ ਸਰ, ਕੋਈ ਪਤਾ ਨਹੀਂ?
ਹੈ?
ਹਜੇ ਪੁੱਛਗਿੱਛ ਜਾਰੀ ਹੈ ਇਹਨਾਂ ਦੀ, ਡਿਟੇਲ ਪੁੱਛਗਿੱਛ ਹਜੇ ਬਾਕੀ ਹੈ।
ਕਿੰਨੇ ਅਸਲੇ ਆ ਜੀ ਸਰ ਇਹਨਾਂ ਦੇ?
ਇਹਨਾਂ ਕੋਲੋਂ ਦੋ ਪਿਸਟਲ ਬੱਤੀ ਬੋਰ ਦੇ ਮਿਲੇ, ਇੱਕ ਪਿਸਟਲ ਤੀਹ ਬੋਰ ਦਾ ਮਿਲਿਆ ਤੇ ਛੇ ਜਿੰਦਾ ਰੌਂਦ ਮਿਲੇ।
ਕੋਈ ਅੱਗੇ ਲਿੰਕ ਤਾਂ ਨਹੀਂ ਉਹਨਾਂ ਦੇ ਸਾਹਮਣੇ ਆਇਆ?
ਉਹ ਪੁੱਛਗਿੱਛ ਜਾਰੀ ਹੈ ਜੀ।
ਅਸਲਾ ਕਿੱਥੋਂ ਦਾ ਜੀ, ਕੋਈ ਪਤਾ ਲੱਗਿਆ ਕਿ
ਪੁੱਛਗਿੱਛ ਪੁੱਛਗਿੱਛ ਕਰ ਰਹੇ ਹਾਂ। ਅੱਜ ਅਸੀਂ ਰਿਮਾਂਡ ਤੇ ਲਿਆ ਇਹਨਾਂ ਨੂੰ, ਉਹ ਅੱਗੇ ਪੁੱਛਗਿੱਛ ਜੋ ਗੱਲ ਸਾਹਮਣੇ ਆਏਗੀ ਉਸ ਉਹਦੇ ਅਕੋਰਡਿੰਗਲੀ ਕਾਰਵਾਈ ਹੋਏਗੀ।
Giddarbaha से पत्रकार गोविंद गुप्ता की रिपोर्ट।